ਅਕਤੂਬਰ ਮਹੀਨੇ ਦੀ ਸਤਾਈ ਤਰੀਕ ਹੈ। ਇੱਕ ਮਾਂ-ਬਾਪ ਦੀ ਧੀ, ਇੱਕ ਬਹੁਤ ਹੀ ਚੰਗੇ ਘਰਾਣੇ ਦੀ ਧੀ, ਜਿਹੜੀ ਕਿ ਮਾਂ-ਬਾਪ ਨੇ ਪੜ੍ਹਨ ਦੇ ਵਾਸਤੇ, ਹਰ ਮਾਂ-ਬਾਪ ਚਾਹੁੰਦਾ ਕਿ ਸਾਡੀ ਧੀ, ਸਾਡਾ ਜਿਹੜਾ ਲੜਕਾ ਹੋਵੇ ਲੜਕੀ ਹੋਵੇ, ਚੰਗੀ ਵਿੱਦਿਆ ਪ੍ਰਾਪਤ ਕਰੇ। ਜਿਸ ਧੀ ਦੀ ਅਸੀਂ ਗੱਲ ਕਰ ਰਹੇ ਹਾਂ, ਬੜੀ ਸਿਆਣੀ ਸੁਲਝੀ ਧੀ ਸੀ, ਬਹੁਤ ਹੀ ਚੰਗੇ ਘਰਾਣੇ ਨਾਲ ਸੰਬੰਧਿਤ ਸੀ, ਬੜੇ ਮਿਹਨਤੀ ਪਰਿਵਾਰ ਦੀ ਇਹ ਧੀ। ਪਿੰਡ ਅਤੇ ਆਸ-ਪਾਸ ਦੇ ਇਲਾਕੇ ਦੇ ਲੋਕ ਬੜੇ ਹੀ ਸਤਿਕਾਰ ਦੇ ਨਾਲ ਇਸ ਪਰਿਵਾਰ ਦਾ ਦੇਖਿਆ ਜਾਵੇ ਕਿ ਲੋਕਾਂ ਦੇ ਵਿੱਚ ਵਿਚਰਨਾ ਸੀ। ਮਾਂ-ਬਾਪ ਇਸ ਵੇਲੇ ਮੂੰਹ ਦੇ ਮੂੰਹ ਪਏ ਨੇ। ਸੁਭਾਵਿਕ ਹੈ ਕਿ ਇੱਕ ਉਹਨਾਂ ਦੀ ਪੜ੍ਹਨ ਭੇਜੀ ਗਈ ਜਿਸ ਦੀ ਜ਼ਿੰਦਗੀ ਬਣਾਉਣ ਦੇ ਵਾਸਤੇ ਕਿੰਨਾ ਖਰਚ ਕੀਤਾ ਹੋਊਗਾ ਮਾਂ-ਬਾਪ ਨੇ। ਸੋਚੋ ਕੁਝ ਮਿੰਟ ਲਈ, ਉਹ ਕਿਸੇ ਧੀ ਨਹੀਂ ਸੀ। ਸਮਝੋ ਕਿ ਤੁਹਾਡੀ ਧੀ ਜੇ ਹੋਵੇ, ਉਹਦੇ ਨਾਲ ਇਸ ਤਰ੍ਹਾਂ ਵਾਪਰੇ ਤਾਂ ਤੁਸੀਂ ਕਿਵੇਂ ਜ਼ਿੰਦਗੀ ਦੇ ਆਪਣੇ ਜੀਵਨ ਨੂੰ ਬਤੀਤ ਕਰੋਗੇ, ਕਿਵੇਂ ਤੁਸੀਂ ਆਪਣਾ ਜ਼ਿੰਦਗੀ ਦਾ ਜੀਵਨ ਜਿਹੜਾ ਹੈ ਸ਼ੁਰੂ ਕਰੋਗੇ। ਤੁਹਾਨੂੰ ਨਹੀਂ ਪਤਾ ਲੱਗਦਾ ਇਹ ਦਿਨ ਹੈ ਜਾਂ ਰਾਤ ਹੈ, ਸਵੇਰ ਹੈ ਜਾਂ ਸ਼ਾਮ ਹੈ। ਨਾ ਕੁਝ ਖਾਣ ਨੂੰ ਚੰਗਾ ਲੱਗਦਾ, ਨਾ ਕੁਝ ਪੀਣ ਨੂੰ, ਨਾ ਕੁਝ ਗੱਲ ਕਰਨ ਨੂੰ ਚੰਗਾ ਲੱਗਦਾ। ਇਸ ਲੜੀ ਵਿੱਚ ਉਹਨਾਂ ਦੇ ਪਰਿਵਾਰ ਦਾ ਮੈਂਬਰ ਸਾਡੀ ਲਾਈਨ ਤੇ ਬੜੇ ਦੁਖੀ ਹਿਰਦੇ ਨਾਲ, ਮੈਂ ਕੁਝ ਸੈਕਿੰਡਾਂ ਵਿੱਚ ਹੀ ਗੱਲ ਨੂੰ ਨਿਬੇੜਾਂਗਾ ਕਿਉਂਕਿ ਉਹ ਬੱਚਾ ਜਿਹੜਾ ਹੈ ਬਹੁਤ ਜ਼ਿਆਦਾ ਦੁਖੀ ਹੈ। ਮੈਂ ਕਲੇਮ ਕਰ ਰਿਹਾ ਮੈਂ ਦੁਖੀ ਹਾਂ, ਉਸ ਬੱਚੇ ਦੀ ਮਾਂ ਜਿਹੜੀ ਹੈ ਉਹ ਕਹਿ ਰਹੀ ਹੈ ਕਿ ਜਿੰਨੀ ਮੈਂ ਦੁਖੀ ਹਾਂ, ਜਿਸ ਨੇ ਆਪਣੇ ਪੇਟ ਵਿੱਚ ਇੰਨੇ ਮਹੀਨੇ ਬੱਚਾ ਰੱਖ ਕੇ ਜੰਮ ਦਿੱਤਾ, ਉਹ ਕਿੰਨੀ ਦੁਖੀ, ਬਾਪ ਕਿੰਨਾ ਦੁਖੀ ਹੈ, ਉਹਦੀ ਭੈਣ ਕਿੰਨੀ ਦੁਖੀ ਹੈ। ਇਹ ਜ਼ਾਲਮ ਲੋਕਾਂ ਨੇ ਜ਼ੁਲਮ ਕਿਉਂ ਕੀਤਾ? ਤਾਂ ਤੁਹਾਨੂੰ ਵਾਰ-ਵਾਰ ਅਸੀਂ ਬੇਨਤੀ ਕਰ ਰਹੇ ਹਾਂ ਕਿ ਅਸੀਂ ਇੱਕ ਗੋ ਫੰਡ ਲੈ ਕੇ ਆਏ ਹਾਂ, ਉਹਦੇ ਬਾਰੇ ਵਿੱਚ ਗੱਲ ਕਰਨੀ ਹੈ। ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਅਸੀਂ ਚਾਹੁੰਦੇ ਕਿ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਢਿੱਲ ਹੋਵੇ ਔਰ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਤੁਸੀਂ ਪਾਰਟਿਸਿਪੇਟ ਕਰੋ ਜੇ ਤੁਹਾਡੇ ਪਾਸ ਕੋਈ ਇਨਫੋਰਮੇਸ਼ਨ ਹੈ। ਸਿਰਫ ਮੈਂ ਇੱਕ ਦੋ ਗੱਲਾਂ ਕਰਾਂਗਾ, ਉਸ ਤੋਂ ਬਾਅਦ ਅਸੀਂ ਗੋ ਫੰਡ ਸਾਂਝਾ ਕਰਾਂਗੇ। ਸਭ ਤੋਂ ਬੇਟਾ ਤੁਹਾਡੀ ਆਵਾਜ਼ ਅਸੀਂ ਏਅਰ ਤੇ ਟੈਲੀਕਾਸਟ ਬ੍ਰੌਡਕਾਸਟ ਕਰ ਰਹੇ ਹਾਂ। ਬਹੁਤ ਜ਼ਿਆਦਾ ਦੁੱਖ ਹੈ ਤੁਹਾਡੀ ਭੈਣ ਦਾ, ਬਹੁਤ ਜ਼ਿਆਦਾ ਦੁੱਖ ਹੈ ਬੇਟਾ, ਰੋਣਾ ਨਹੀਂ ਹੈ। ਤੁਸੀਂ ਬੜੇ ਆਲਰੇਡੀ ਪਰੇਸ਼ਾਨ ਹੋ, ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਇਲਾਕੇ ਦੇ ਵਿੱਚ ਤੁਹਾਡਾ ਨਾਮ ਹੈ, ਤੁਹਾਡੇ ਮਾਤਾ ਪਿਤਾ ਦਾ ਬਹੁਤ ਸਤਿਕਾਰ ਹੈ, ਪਰ ਇਸ ਤੁਸੀਂ ਕਿੰਨੇ ਭੈਣ ਭਰਾ ਹੋ ਬੇਟਾ? ਤੁਸੀਂ ਛੋਟੀ ਭੈਣ ਹੋ, ਇਹ ਤੁਹਾਡੀ ਵੱਡੀ ਭੈਣ ਸੀ, ਤੁਹਾਡੇ ਤੋਂ ਛੋਟੀ ਸੀ ਜਾਂ ਵੱਡੀ ਸੀ?
ਨਹੀਂ ਜੀ, ਮੇਰੀ ਛੋਟੀ ਭੈਣ ਸੀਗੀ ਇਹ।
ਤੁਹਾਡੇ ਤੋਂ ਛੋਟੇ ਸੀਗੇ?
ਹਾਂਜੀ।
ਓ ਗੋਡ, ਇਹਨਾਂ ਤੋਂ ਛੋਟੇ ਭੈਣ ਸੀਗੇ ਇਹਨਾਂ ਦੇ ਔਰ ਸਕੀ ਛੋਟੇ। ਤੁਹਾਡਾ ਭਰਾ ਵੀ ਹੈ ਕੋਈ ਬੇਟਾ?
ਹਾਂਜੀ, ਮੇਰਾ ਭਰਾ ਵੀ ਹੈ।
ਅ, ਆਵਾ- ਅ, ਇਹ- ਇੱਕ ਭਰਾ ਹੈ, ਦੋ ਭਰਾ ਆਪ ਜੀ ਦੇ?
ਇੱਕੋ ਹੀ ਭਰਾ ਹੈ ਜੀ ਮੇਰਾ।
ਇੱਕ ਭਰਾ ਹੈ, ਉਹ ਛੋਟਾ ਹੈ ਸਾਰਿਆਂ ਤੋਂ?
ਨਹੀਂ, ਉਹ ਵੱਡਾ ਹੈ ਜੀ।
ਬੇਟਾ ਸੁਣਦਾ ਨਹੀਂ ਮੈਨੂੰ, ਮਾੜੇ ਜਿਹੇ ਥੋੜੇ ਸਾਫ਼ ਬੋਲੋਗੇ ਪਲੀਜ਼?
ਉਹ ਵੱਡਾ ਹੈ ਜੀ।
ਆ ਤੁਹਾਡੇ ਸਾਰੇ ਤੋਂ ਵੱਡਾ ਹੈ ਉਹ?
ਹਾਂਜੀ।
ਉਹ ਸ਼ਾਦੀਸ਼ੁਦਾ ਹੈ?
ਹਾਂਜੀ, ਉਹ ਸ਼ਾਦੀਸ਼ੁਦਾ।
ਓਕੇ। ਤੁਸੀਂ ਤੁਹਾਡਾ ਸੰਗਰੂਰ, ਤੁਸੀਂ ਸੰਗਰੂਰ ਸ਼ਹਿਰ ਤੋਂ ਆ? ਹਾਂਜੀ।
ਹਾਂਜੀ, ਅਸੀਂ ਸੰਗਰੂਰ ਸ਼ਹਿਰ ਤੋਂ।
ਆਈ ਸੀ। ਅ, ਬਸ ਮੈਂ ਇੱਕੋ ਹੀ ਗੱਲ ਪੁੱਛਣੀ ਆ ਬੇਟਾ, ਅਸੀਂ ਕੋਸ਼ਿਸ਼ ਰਾਈਟ ਵੇ ਕਰ ਰਹੇ ਹਾਂ, ਵੱਧ ਤੋਂ ਵੱਧ ਇਸ ਗੋ ਫੰਡ ਦੇ ਵਿੱਚ ਕਮਿਊਨਿਟੀ ਮਦਦ ਕਰੇ ਪਰਿਵਾਰ ਦੀ, ਔਰ ਸਾਡਾ ਸਭ ਦਾ ਫਰਜ਼ ਬਣਦਾ ਕਿ ਇਹ ਧੀ ਸਾਡੇ ਸਾਰਿਆਂ ਦੀ ਧੀ ਹੈ, ਭੈਣਾਂ ਦੀ ਭੈਣ ਹੈ, ਔਰ ਇਹਨਾਂ ਦੀ ਇਹ ਛੋਟੀ ਭੈਣ ਸੀ ਔਰ ਵੀਹ ਸੌ ਇੱਕੀ ਵਿੱਚ ਆਈ ਸੀ। ਸੋ ਇਹ ਤ- ਤੁਹਾ- ਤੁਸੀਂ ਪਹਿਲਾਂ ਆਏ ਆ ਜਾਂ ਤੁਹਾਡੀ ਸਿਸਟਰ ਪਹਿਲਾਂ ਆਈ ਸੀ?
ਮੈਂ ਪਹਿਲਾਂ ਆਈ ਹਾਂ ਜੀ।
ਤੁਸੀਂ ਪਹਿਲਾਂ ਆਏ ਆ ਤੇ ਉਸ ਤੋਂ ਬਾਅਦ ਤੁਹਾਡੀ ਸਿਸਟਰ ਆਏ ਆ।
ਉਹ ਬਾਅਦ।
ਤਾਂ ਤੁਹਾਡੀ ਸਿਸ ਜਿਹੜੇ ਇਹ ਤੁਹਾਡੀ ਸਿਸਟਰ ਦੀ ਮੌਤ ਦਾ ਕਾਰਨ ਆਲਰੇਡੀ ਪੁਲਿਸ ਪ੍ਰੈਸ ਰਿਲੀਜ਼ ਦੇ ਚੁੱਕੀ ਹੈ, ਆਪਾਂ ਇਹਦੇ ਬਾਰੇ ਗੱਲ ਨਹੀਂ ਕਰਨੀ ਕਿਵੇਂ ਕਿਸ ਤਰ੍ਹਾਂ, ਪਰ ਅਸੀਂ ਇਹ ਜਾਣਨਾ ਚਾਹੁੰਦੇ ਜਿਹੜਾ ਮਨਪ੍ਰੀਤ ਲੜਕਾ ਆ ਇਹ ਆਲਰੇਡੀ ਫਰਾਰ ਹੋ ਚੁੱਕਾ ਹੈ, ਇੰਡੀਆ ਇਹ ਅ, ਜ- ਜਾ ਚੁੱਕਾ ਹੈ ਜਾਂ ਪੁਲਿਸ ਨੇ ਕੋਈ ਅਰੈਸਟ ਕੀਤਾ ਇੱਥੇ?
ਹਾਂਜੀ। ਇਹ ਇਹ ਹਜੇ ਕੁਝ ਵੀ ਪੁਲਿਸ ਨੇ ਨਹੀਂ ਦੱਸਿਆ ਹੈਗਾ।
ਹਾਲ ਦੱਸਿਆ ਨਹੀਂ ਗਾ ਕਿ ਮੇਰੇ ਖਿਆਲ ਕਿ ਇੱਥੋਂ ਇਹ ਭੱਜ ਗਿਆ। ਜਿਹੜਾ ਕਿ ਅ, ਇਹ ਡੈਥ ਜਿਹੜੀ ਤੁਹਾਡੀ ਸਿਸਟਰ ਦੀ ਹੈ ਇਹ ਵੀਹ ਤਰੀਕ ਨੂੰ ਹੁੰਦੀ ਹੈ ਅਤੇ ਇੱਕੀ ਸਵੇਰ ਨੂੰ ਪਤਾ ਲੱਗਦਾ ਤੁਹਾਨੂੰ?
ਹਾਂਜੀ।
ਇੱਕੀ ਅ, ਸਵੇਰ, ਜਾਣੀ ਕਿ ਇੱਕੀ ਮੰਗਲਵਾਰ ਨੂੰ
ਹਾਂਜੀ।
ਸਵੇਰ ਦੇ ਸੱਤ ਵਜੇ ਤੁਹਾਨੂੰ ਕਾਲ ਆਉਂਦੀ ਹੈ?
ਹਾਂਜੀ, ਮੈਨੂੰ ਪੁਲਿਸ ਵਾਲਿਆਂ ਨੇ ਦੱਸਿਆ ਸੀਗਾ।
ਤੇ ਤੁਹਾਨੂੰ ਕੁਝ ਨਹੀਂ ਪਤਾ ਕਿ ਤੁਸੀਂ ਅ, ਤੁਹਾਡੀ ਭੈਣ ਦੀ ਗੱਲ ਕਿਦ ਕਿੱਦਣ ਹੋਈ ਆਖਰੀ ਗੱਲ? ਮੇਰੀ ਸਿਰਫ ਇਹੀ ਆ, ਤੁਹਾ- ਤੁਸੀਂ ਭੈਣਾਂ ਨੇ ਦੋਨਾਂ ਨੇ ਕਦੋਂ ਆਖਰੀ ਗੱਲਬਾਤ ਕੀਤੀ ਹੈ? ਵੀਹ ਨੂੰ ਕੀਤੀ ਹੈ ਜਾਂ ਉੱਨੀ ਨੂੰ ਕੀਤੀ ਹੈ?
ਵੀਹ ਨੂੰ ਕੀਤੀ ਹੈ।
ਵੀਹ ਨੂੰ ਕੀਤੀ ਹੈ। ਕਿੰਨੇ ਵਜੇ ਕੀਤੀ ਆਖਰੀ ਗੱਲ ਬੇਟਾ?
ਮੇਰੀ ਉਹਦੇ ਨਾਲ ਦੁਪਹਿਰੇ ਗੱਲ ਹੋਈ ਹੈ ਵੀਹ ਨੂੰ।
ਦੁਪਹਿਰ ਨੂੰ ਗੱਲ ਕੀਤੀ ਹੈ, ਤੁਹਾਡੀ ਆਖਰੀ ਗੱਲ ਹੋਈ ਹੈ।
ਹਾਂਜੀ।
ਇਹ ਨਹੀਂ ਸੀ ਪਤਾ ਜਿਹੜੀ ਇਹ ਗੱਲ ਹੋ ਰਹੀ ਹੈ ਇਹ ਤੋਂ ਬਾਅਦ ਕਦੇ ਗੱਲ ਨਹੀਂ ਹੋਣੀ ਮੁੜ ਕੇ।
ਹਾਂਜੀ।
ਓ God, oh God, very sad. ਸੋ ਇਹ ਜਿਹੜਾ ਲੜਕਾ ਹੈ ਮਨਪ੍ਰੀਤ, ਅਹ, ਕਦੇ ਤੁਸੀਂ ਵੇਖਿਆ ਵੀ ਹੈ ਬੇਟਾ ਇਸ ਸਕੂਲ 'ਚ ਅਹ, ਪੜ੍ਹਦਾ?
ਨਹੀਂ ਜੀ, ਮੈਂ ਕਦੇ ਨਹੀਂ ਵੇਖਿਆ। ਅਸੀਂ ਅਸੀਂ ਆਲਰੇਡੀ ਬਹੁਤ ਤਕਲੀਫ ਚ ਆਂਗੇ ਤੇ ਬਸ ਸਾਨੂੰ ਸਾਡਾ ਗੋ ਫੰਡ ਤੋਂ ਮਦਦ ਕਰ ਦਿਓ ਜਾਂ ਆਸ਼ੀਰਵਾਦ।
ਜੀ ਹਾਂਜੀ ਹਾਂ ਬੇਟਾ, ਤੁਹਾਡਾ ਗੋ- ਜਿਹੜਾ ਗੋ ਫੰਡ ਆ ਉਹ ਸਾਨੂੰ ਥੋੜੀ ਜਿਹੀ ਡੀਟੇਲ ਦੇ ਦੋਗੇ ਬੋਲ ਕੇ? ਅਸੀਂ ਰਾਈਟ ਵੇ ਟਾਈਪ ਕਰ ਦਿੰਦੇ ਆ ਹੁਣੇ। ਬੋਲੋਗੇ ਗੋ ਫੰਡ ਬਾਰੇ ਪਲੀਜ਼ ਕਾਈਂਡਲੀ?
ਹਾਂਜੀ, ਅਮਨਪ੍ਰੀਤ ਕੌਰ ਸਨੀ ਦੇ ਨਾਮ ਤੇ ਗੋ ਫੰਡ ਹੈ, ਇਹ ਮੈਂ ਚਲਾਇਆ।
ਤੁਸੀਂ ਚਲਾਇਆ, ਤੁਹਾਡਾ ਨਾਮ ਕੀ ਪੂਰਾ ਬੇਟਾ?
ਗੁਰਸਿਮਰਨ ਕੌਰ।
ਗੁਰਸਿਮਰਨ ਕੌਰ।
ਹਾਂਜੀ।
ਅ, ਗੁਰਸਿਮਰਨ, ਅ, ਤੁਸੀਂ ਵੀ ਸਟੂਡੈਂਟ ਹੋ ਇੱਥੇ?
ਨਹੀਂ ਜੀ, ਮੈਂ ਸਿਟੀਜ਼ਨ ਹਾਂ।
ਤੁਸੀਂ ਸਿਟੀਜ਼ਨ ਹੋ?
ਹਾਂਜੀ।
ਤੁਸੀਂ ਮਾਫ ਕਰਨਾ, ਸ਼ਾਦੀਸ਼ੁਦਾ ਬੇਟਾ?
ਨਹੀਂ ਜੀ।
ਅੱਛਾ ਜੀ, ਹਾਲੇ ਤੁਸੀਂ ਸ਼ਾਦੀਸ਼ੁਦਾ ਨਹੀਂ, ਸਿਟੀਜ਼ਨ ਹੋ ਤੁਸੀਂ। ਤਾਂ ਤੁਹਾਡੀ ਸਿਸਟਰ ਹਾਲੇ ਪੀਆਰ ਨਹੀਂ ਸੀ ਹੋਏ?
ਨਹੀਂ ਹੋਈ ਸੀ ਜੀ ਪੀਆਰ, ਹੋਣਾ ਸੀ।
ਤੁਸੀਂ ਕਿੰਨੇ ਛੋਟੇ ਤੁਹਾਡੇ ਤੋਂ?
ਤਿੰਨ ਸਾਲ ਛੋਟੀ ਹੈ ਜੀ।
ਤਿੰਨ ਸਾਲ ਛੋਟੇ। ਤੇ ਤੁਹਾਡਾ ਭਰਾ ਕਿੰਨੇ ਸਾਲ ਵੱਡਾ ਹੈ ਜਿਹੜਾ ਇੰਡੀਆ ਵਿੱਚ ਹੈ?
ਚਾਰ ਸਾਲ ਵੱਡਾ ਜੀ।
ਉਹ ਸ਼ਾਦੀਸ਼ੁਦਾ ਬੇਟਾ?
ਹਾਂਜੀ।
ਆਈ ਸੀ। ਬੜੀ ਇਸ ਦੁੱਖ ਦੇ ਵਿੱਚ ਘੜੀ ਦੇ ਵਿੱਚ ਅਸੀਂ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਤੁਸੀਂ ਜਿੰਨਾ ਸਾਨੂੰ ਸਮਾਂ ਦਿੱਤਾ, ਅਸੀਂ ਤੁਹਾਡੇ ਪੂਰੇ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਅਸੀਂ ਟੈਲੀਵਿਜ਼ਨ ਤੇ ਟੈਲੀਕਾਸਟ ਕਰ ਚੁੱਕੇ ਹਾਂ ਇਸ ਜਿਹਦੇ ਉੱਪਰ ਦੋਸ਼ ਲਾਏ ਨੇ ਪੁਲਿਸ ਨੇ, ਪੁਲਿਸ ਦੇ ਮੁਤਾਬਕ ਇਹ ਸਟੋਰੀ ਨੂੰ ਅਸੀਂ ਕਵਰ ਕਰ ਰਹੇ ਹਾਂ।
ਹਾਂਜੀ।
ਗੁਰਸਿਮਰਨ, ਅਸੀਂ ਹੁਣ ਕੁਛ ਨਹੀਂ ਆਪਾਂ ਤੁਸੀਂ ਕਰ ਸਕਦੇ, ਵਾਹਿਗੁਰੂ ਅੱਗੇ ਅਰਦਾਸ ਕਰੀਏ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਟਿਕਾਣਾ ਦੇਵੇ ਅਤੇ ਤੁਹਾਨੂੰ ਤੁਹਾਡੇ ਪੂਰੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਆ। ਉਹ ਅਸੀਂ ਬਾਰ-ਬਾਰ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ।
ਹਾਂਜੀ। ਜੇ ਕਿਸੇ ਨੂੰ ਵੀ ਪਤਾ ਹੈ ਇਸ ਇਨਸਾਨ ਬਾਰੇ, ਪਲੀਜ਼ ਸਾਨੂੰ ਜ਼ਰੂਰ ਦੱਸੋ। ਮੇਰਾ ਨਾਮ ਗੁਰਸਿਮਰਨ ਹੈ, ਜਾਂ ਪੁਲਿਸ ਨੂੰ ਕਾਲ ਕਰੋ, ਉਹਨਾਂ ਨੂੰ ਦੱਸੋ ਪਲੀਜ਼।
Very good. ਸੋ ਬਹੁਤ ਅੱਛੀ ਗੱਲ ਹੈ ਕਿ ਇੰਨੇ ਦੁਖੀ ਹਿਰਦੇ ਦੇ ਨਾਲ ਭੈਣ ਦੇਖ ਲਓ ਕਿ ਆਪਣੀ ਭੈਣ ਦੇ ਵਾਸਤੇ ਆ ਬੇਨਤੀ ਕਰ ਰਹੀ ਹੈ ਕਿ ਜੇ ਕਿਸੇ ਨੂੰ ਪਤਾ ਆ ਇਹ ਮਨਪ੍ਰੀਤ ਲੜਕਾ ਕੌਣ ਹੈ, ਕਿਸੇ ਨੇ ਦੇਖਿਆ ਆ ਜਿਸ ਨੇ ਇਸ ਭੈਣ ਦੀ ਹੱਤਿਆ ਕੀਤੀ ਹੈ, ਔਰ ਜ਼ਰੂਰ ਦੱਸਿਆ ਜਾਵੇ ਪਲੀਜ਼। ਸਾਡੀ ਬੇਨਤੀ ਹੈ ਕਿ ਗੁਰਸਿਮਰਨ ਜੀ ਗੋ ਫੰਡ ਦੇ ਬਾਰੇ ਵਿੱਚ ਜਾਣਕਾਰੀ ਦੇ ਚੁੱਕੇ ਹਾਂ।
ਗੋ ਫੰਡ।
ਗੋ ਫੰਡ ਵਿੱਚ ਤੁਸੀਂ ਜ਼ਰੂਰ ਯੋਗਦਾਨ ਪਾਓ ਔਰ ਜਿੰਨੀ ਤੁਸੀਂ ਮਦਦ ਕਰ ਸਕਦੇ ਹੋ ਜਲਦੀ ਕਰੋ ਤਾਂ ਕਿ ਇਸ ਮ੍ਰਿਤਕ ਦੇਹ ਨੂੰ ਭੇਜਣ ਦੇ ਵਿੱਚ ਆਪਾਂ ਲੇਟ ਨਾ ਹੋਈਏ। ਔਰ ਅੰਤਿਮ ਰਸਮਾਂ ਜਿਹੜੀਆਂ ਨੇ ਬੜੇ ਦੁਖੀ ਹਿਰਦੇ ਨਾਲ ਪਰਿਵਾਰ ਜਿਹੜੇ ਉਡੀਕ ਕਰ ਰਿਹਾ ਹੈ ਮ੍ਰਿਤਕ ਦੇਹ ਦੀ। ਸੋ ਆਪਣਾ ਤੁਹਾਡਾ ਸਭ ਦਾ ਇਹ ਫਰਜ਼ ਬਣਦਾ ਇਸ ਗੋ ਫੰਡ ਵਿੱਚ ਤੁਸੀਂ ਮਦਦ ਕਰੋ। ਗੁਰਸਿਮਰਨ, ਤੁਸੀਂ ਮੈਨੂੰ ਬੜੇ ਦੁਖੀ ਸਮੇਂ ਦੇ ਵਿੱਚ ਮੇਰੀ ਬੇਨਤੀ ਨੂੰ ਕਬੂਲ ਕੀਤਾ, ਮੇਰਾ ਸਾਥ ਦਿੱਤਾ। ਕੁਝ ਹੋਰ ਕਹਿਣਾ ਚਾਹੁੰਦੇ ਕਮਿਊਨਿਟੀ ਨੂੰ?
ਨਹੀਂ ਜੀ, ਬਸ ਸਾਡੀ ਗੋ ਫੰਡ 'ਚ ਮਦਦ ਕਰੋ ਤੇ ਜੇ ਇਹਦੇ ਬਾਰੇ ਕਿਸੇ ਨੂੰ ਪਤਾ ਹੈ ਤਾਂ ਸਾਨੂੰ ਜ਼ਰੂਰ ਦੱਸੋ।
ਮਿਹਰਬਾਨੀ ਗੁਰਸਿਮਰਨ, ਧੰਨਵਾਦ।
ਓਕੇ।
ਇਹ ਸੀ ਗੁਰਸਿਮਰਨ ਕੌਰ। ਗੁਰਸ